ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਬੰਦ ਬਿਕਰਮ ਸਿੰਘ ਮੰਜੀਠੀਆ ਨੂੰ ਮਿਲਣ ਲਈ ਪਹੁੰਚੇ ਨੇ। ਉਹ ਮੰਜੀਠੀਆ ਨਾਲ ਲਗਭਗ ਅ, ਪੈਂਤੀ ਮਿੰਟ ਦੀ ਮੁਲਾਕਾਤ ਕਰਨ ਤੋਂ ਬਾਅਦ ਜੇਲ੍ਹ ਤੋਂ ਬਾਹਰ ਨਿਕਲੇ ਨੇ ਅਤੇ ਆਪਣੇ ਪੈਰੋਕਾਰਾਂ ਨੂੰ ਦਰਸ਼ਨ ਦੇ ਕੇ ਰਵਾਨਾ ਹੋ ਗਏ ਨੇ। ਦੱਸਣਾ ਬਣਦਾ ਹੈ ਕਿ ਬਿਕਰਮ ਸਿੰਘ ਮੰਜੀਠੀਆ ਇਸ ਸਮੇਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਨਜ਼ਰਬੰਦ ਨੇ। ਡੇਰਾ ਬਿਆਸ ਮੁਖੀ ਦੀ ਇਸ ਮੁਲਾਕਾਤ ਨਾਲ ਸਥਾਨਕ ਲੋਕਾਂ ਅਤੇ ਮੀਡੀਆ ਵਿੱਚ ਚਰਚਾ ਛਿੜ ਗਈ ਹੈ। ਸੂਤਰਾਂ ਮੁਤਾਬਿਕ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅੱਜ ਨਾਭਾ ਬਲਾਕ ਦੇ ਪਿੰਡ ਬੋੜਾ ਵਿਖੇ ਨਵੇਂ ਬਿਆਸ ਡੇਰੇ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ। ਉਦਘਾਟਨ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਵਿੱਚ ਨਜ਼ਰਬੰਦ ਅ, ਬਿਕਰਮ ਸਿੰਘ ਮੰਜੀਠੀਆ ਨੂੰ ਮਿਲਣ ਲਈ ਵੀ ਪਹੁੰਚੇ ਸਨ।
ਰਾਜ ਸਵਾਮੀ ਸਰ।
ਕੀ ਕਹਿਣਾ ਜਿਹੜੇ ਅੱਜ ਡੇਰਾ ਮੁਖੀ ਇੱਥੇ ਪਹੁੰਚੇ ਆ, ਤੁਸੀਂ ਦਰਸ਼ਨਾਂ ਵਾਸਤੇ ਇੱਥੇ ਪਹੁੰਚੇ ਭਾਰੀ
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸ- ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ, ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਂਦਰਾ ਲੱਗ ਗਿਆ, ਸੰਗਤ ਵੱਡੀ ਗਿਣਤੀ
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।
ਸੰਗਤ ਵੀ ਵੱਡੀ ਗਿਣਤੀ 'ਚ ਪਹੁੰਚਣੀ ਸ਼ੁਰੂ ਪੂਰੇ ਜੇਲ੍ਹ ਦੇ ਬਾਹਰ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚਣੀ।
ਸਾਰੇ ਉੱਥੇ ਪਹੁੰਚੂਗੀ ਜੀ। ਹਾਂਜੀ ਹਾਂਜੀ।
ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਬੰਦ ਬਿਕਰਮ ਸਿੰਘ ਮੰਜੀਠੀਆ ਨੂੰ ਮਿਲਣ ਲਈ ਪਹੁੰਚੇ ਨੇ। ਉਹ ਮੰਜੀਠੀਆ ਨਾਲ ਲਗਭਗ ਅ, ਪੈਂਤੀ ਮਿੰਟ ਦੀ ਮੁਲਾਕਾਤ ਕਰਨ ਤੋਂ ਬਾਅਦ ਜੇਲ੍ਹ ਤੋਂ ਬਾਹਰ ਨਿਕਲੇ ਨੇ ਅਤੇ ਆਪਣੇ ਪੈਰੋਕਾਰਾਂ ਨੂੰ ਦਰਸ਼ਨ ਦੇ ਕੇ ਰਵਾਨਾ ਹੋ ਗਏ ਨੇ। ਦੱਸਣਾ ਬਣਦਾ ਹੈ ਕਿ ਬਿਕਰਮ ਸਿੰਘ ਮੰਜੀਠੀਆ ਇਸ ਸਮੇਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਨਜ਼ਰਬੰਦ ਨੇ। ਡੇਰਾ ਬਿਆਸ ਮੁਖੀ ਦੀ ਇਸ ਮੁਲਾਕਾਤ ਨਾਲ ਸਥਾਨਕ ਲੋਕਾਂ ਅਤੇ ਮੀਡੀਆ ਵਿੱਚ ਚਰਚਾ ਛਿੜ ਗਈ ਹੈ। ਸੂਤਰਾਂ ਮੁਤਾਬਿਕ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਅੱਜ ਨਾਭਾ ਬਲਾਕ ਦੇ ਪਿੰਡ ਬੋੜਾ ਵਿਖੇ ਨਵੇਂ ਬਿਆਸ ਡੇਰੇ ਦਾ ਉਦਘਾਟਨ ਕਰਨ ਲਈ ਪਹੁੰਚੇ ਸਨ। ਉਦਘਾਟਨ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਵਿੱਚ ਨਜ਼ਰਬੰਦ ਅ, ਬਿਕਰਮ ਸਿੰਘ ਮੰਜੀਠੀਆ ਨੂੰ ਮਿਲਣ ਲਈ ਵੀ ਪਹੁੰਚੇ ਸਨ।
ਰਾਜ ਸਵਾਮੀ ਸਰ।
ਕੀ ਕਹਿਣਾ ਜਿਹੜੇ ਅੱਜ ਡੇਰਾ ਮੁਖੀ ਇੱਥੇ ਪਹੁੰਚੇ ਆ, ਤੁਸੀਂ ਦਰਸ਼ਨਾਂ ਵਾਸਤੇ ਇੱਥੇ ਪਹੁੰਚੇ ਭਾਰੀ
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸ- ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ, ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਂਦਰਾ ਲੱਗ ਗਿਆ, ਸੰਗਤ ਵੱਡੀ ਗਿਣਤੀ
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।
ਸੰਗਤ ਵੀ ਵੱਡੀ ਗਿਣਤੀ 'ਚ ਪਹੁੰਚਣੀ ਸ਼ੁਰੂ ਪੂਰੇ ਜੇਲ੍ਹ ਦੇ ਬਾਹਰ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚਣੀ।
ਸਾਰੇ ਉੱਥੇ ਪਹੁੰਚੂਗੀ ਜੀ। ਹਾਂਜੀ ਹਾਂਜੀ।